ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਅਤੇ ਆਖੋ ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ। ਕੀ ਅਸੀਂ NIARE KHALSA HAAN ਦੇ ਵਿੱਚੋਂ ਇੱਕ ਲੇਖ ਲਿਆ ਹੈ, ਜਰਮਨ ਦੀ ਪ੍ਰਚਾਰ ਫੇਰੀ। ਕੁਝ ਫੇਰੀਆਂ ਅਜਿਹੀਆਂ ਹੁੰਦੀਆਂ ਹਨ ਜਿਹੜੀਆਂ ਜ਼ਿੰਦਗੀ ਦੇ ਵਿੱਚ ਯਾਦਗਾਰ ਬਣ ਜਾਂਦੀਆਂ ਹਨ। ਸਤੰਬਰ ਦੋ ਹਜ਼ਾਰ ਚਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸੌ ਸਾਲਾ ਗੁਰਪੁਰਬ ਉੱਤੇ ਦਾਸ ਨੂੰ ਸਿੱਖ ਕਲਚਰ ਸੁਸਾਇਟੀ ਅਮਰੀਕਾ ਦੇ ਸੱਦਾ ਪੱਤਰ ਤੇ ਜਾਣਾ ਪਿਆ। ਉੱਥੇ ਰਹਿੰਦਿਆਂ ਇੱਕ ਦਿਨ ਵੀਰ ਦਲਜੀਤ SINGH ਜੀ ਨਿਊ ਜਰਸੀ ਵਾਲਿਆਂ ਦਾ ਟੈਲੀਫੋਨ ਆਇਆ ਕਿ ਸਾਹਿਬਜ਼ਾਦਿਆਂ ਦੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਤੇ ਜਰਮਨ ਸਾਡੇ ਨਾਲ ਚੱਲੋ। ਮੈਂ ਉਹਨਾਂ ਨੂੰ ਮਜਬੂਰੀ ਦੱਸੀ ਕਿ ਮੇਰਾ ਪਹਿਲੋਂ ਤੋਂ ਹੀ ਯੂਕੇ ਦਾ ਪ੍ਰੋਗਰਾਮ ਬਣਿਆ ਹੋਇਆ ਹੈ, ਇਸ ਲਈ ਮੈਂ ਆਪ ਜੀ ਨਾਲ ਨਹੀਂ ਜਾ ਸਕਦਾ, ਫਿਰ ਕਿਸੇ ਵੇਲੇ ਕਹੋਗੇ ਤਾਂ ਮੈਂ ਜ਼ਰੂਰ ਜਾਵਾਂਗਾ। ਅਗਲੇ ਦਿਨ ਹੀ ਜਰਮਨ ਤੋਂ ਵੀਰ ਅਵਤਾਰ SINGH ਜੀ ਦਾ ਟੈਲੀਫੋਨ ਆਇਆ ਕਿ ਜਿਹੜਾ ਸਮਾਂ ਤੁਹਾਡੇ ਪਾਸ ਵਿਹਲਾ ਹੈ ਉਹ ਦੱਸ ਦਿਓ, ਅਸੀਂ ਕਲਾਸਾਂ ਲਗਾਉਣ ਦਾ ਪ੍ਰਬੰਧ ਕਰਨਾ ਹੈ। ਇਹ ਸੁਣ ਕੇ ਮੈਨੂੰ ਬੇਹੱਦ ਖੁਸ਼ੀ ਹੋਈ। ਇੱਕ ਤਾਂ ਜਰਮਨ ਦੇਖ ਆਵਾਂਗਾ, ਦੂਸਰਾ ਕਲਾਸਾਂ ਰਾਹੀਂ ਗੁਰਮਤਿ ਦੀ ਵਧੀਆ ਢੰਗ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਔਰ ਗੁਰਬਾਣੀ ਸੰਥਿਆ ਦੁਆਰਾ ਅਸੀਂ ਆਪਣੇ ਜੀਵਨ ਵਿੱਚ ਆਏ ਹੋਏ ਨਿਘਾਰ ਨੂੰ ਅਤੇ ਚੜ੍ਹਦੀ ਕਲਾ ਨੂੰ ਸੁੰਦਰ ਢੰਗ ਨਾਲ ਵੇਖ ਸਕਦੇ ਹਾਂ। ਸਾਰੀ ਵਿਚਾਰ ਕਰਕੇ ਮੈਂ ਜਨਵਰੀ, ਫਰਵਰੀ ਤੇ ਮਾਰਚ ਵਿੱਚ ਆਉਣ ਦਾ ਪ੍ਰੋਗਰਾਮ ਬਣਾ ਲਿਆ। ਦਸੰਬਰ ਦੇ ਮਹੀਨੇ ਵਿੱਚ ਵੀਰ ਭੁਪਿੰਦਰ SINGH ਜੀ, ਵੀਰ ਚਰਨਦੀਪ SINGH ਜੀ, ਡਾਕਟਰ ਜਤਿੰਦਰ SINGH ਜੀ, ਵੀਰ ਦਲਜੀਤ SINGH ਜੀ ਅਮਰੀਕਾ ਤੋਂ ਜਰਮਨ ਆਏ ਸਨ, ਜਦ ਕਿ ਗੁਰਮਤਿ ਦੇ ਦੋ ਵਿਦਵਾਨ ਵੀਰ ਹਰਜੀਤ SINGH ਜੀ ਮਿਸ਼ਨਰੀ ਕਾਲਜ ਲੁਧਿਆਣੇ ਵਾਲੇ ਤੇ ਪ੍ਰੋਫੈਸਰ ਇੰਦਰ SINGH ਘੱਗਾ ਗੁਰਮਤਿ ਮਿਸ਼ਨਰੀ ਕਾਲਜ ਲੁਧਿਆਣੇ ਤੋਂ ਉਚੇਚੇ ਤੌਰ ਤੇ ਪਹੁੰਚੇ ਹੋਏ ਸਨ। ਇਹ ਸਾਰਾ ਪ੍ਰੋਗਰਾਮ ਸਾਹਿਬਜ਼ਾਦਿਆਂ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਸੀ। ਸ਼ਤਾਬਦੀ ਪ੍ਰੋਗਰਾਮ ਬਹੁਤ ਅੱਛੇ ਢੰਗ ਨਾਲ ਜਰਮਨ ਦੇ ਸਟੁੱਟਗਾਰਟ ਸ਼ਹਿਰ ਵਿੱਚ ਮਨਾਇਆ ਗਿਆ। ਘੰਟਿਆਂ ਬੱਧੀ ਪ੍ਰੋਗਰਾਮ ਨੂੰ ਸੰਗਤ ਨੇ ਬੜੇ ਪਿਆਰ, ਬੜੇ ਉਤਸ਼ਾਹ ਦੇ ਨਾਲ ਸਰਵਣ ਕੀਤਾ ਤੇ ਉਹਨਾਂ ਨੇ ਬੜਾ ਆਨੰਦ ਮਾਣਿਆ। ਸਾਰੇ ਪ੍ਰੋਗਰਾਮ ਨਿਭਾ ਕੇ ਜਨਵਰੀ ਦੇ ਪਹਿਲੇ ਹਫ਼ਤੇ ਮੈਂ ਘਰ ਪਹੁੰਚ ਗਿਆ।
ਵੀਰ ਅਵਤਾਰ SINGH ਜੀ ਨੇ ਗੁਰਦੁਆਰਾ ਵੱਲੋਂ ਸੰਬੰਧਿਤ ਕਾਗਜ਼ ਪੱਤਰ ਭੇਜ ਦਿੱਤੇ ਤੇ ਵੀਜ਼ੇ ਦੀ ਕਾਰਵਾਈ ਕਰਦਿਆਂ ਜਨਵਰੀ ਦਾ ਮਹੀਨਾ ਸਾਰਾ ਲੰਘ ਗਿਆ। ਫਰਵਰੀ ਦੋ ਹਜ਼ਾਰ ਪੰਜ ਦੇ ਪਹਿਲੇ ਹਫ਼ਤੇ ਮੈਂ ਜਰਮਨ ਪਹੁੰਚ ਗਿਆ। ਫਰੈਂਕਫੋਰਟ ਦੇ ਏਅਰਪੋਰਟ ਤੇ ਪਹੁੰਚ ਕੇ ਥੋੜ੍ਹੀ ਪਰੇਸ਼ਾਨੀ ਜ਼ਰੂਰ ਹੋਈ, ਕਿਉਂਕਿ ਅੱਗੋਂ ਲੈਣ ਵਾਸਤੇ ਆਇਆ ਸੱਜਣ ਲੇਟ ਹੋ ਜਾਏ ਤਾਂ ਪਹੁੰਚੇ ਦਾ ਕੁਦਰਤੀ ਪਰੇਸ਼ਾਨੀ ਪਹੁੰਚੇ ਹੋਏ ਆਦਮੀ ਦੀ ਕੁਦਰਤੀ ਪਰੇਸ਼ਾਨੀ ਜਨਮ ਲੈ ਲੈਂਦੀ ਹੈ। ਏਅਰਪੋਰਟ ਦੇ ਨੇੜੇ ਜਿਹੜਾ ਗੁਰਦੁਆਰਾ ਸੀ, ਮੈਂ ਉੱਥੇ ਚਲਾ ਗਿਆ। ਵੀਰ ਅਵਤਾਰ SINGH ਜੀ ਨੇ ਕਿਸੇ ਵੀਰ ਦੀ ਡਿਊਟੀ ਲਗਾਈ ਜੋ ਮੈਨੂੰ ਸਟੁੱਟਗਾਰਟ ਵਾਲੀ ਟ੍ਰੇਨ ਤੇ ਬਿਠਾ ਗਿਆ। ਸ਼ਾਮ ਹੁੰਦੇ ਹੁੰਦੇ ਸਟੇਸ਼ਨ ਤੇ ਪਹੁੰਚ ਗਿਆ। ਅੱਗੋਂ ਵੀਰ ਅਵਤਾਰ SINGH ਜੀ ਲੈਣ ਆਏ ਹੋਏ ਸਨ। ਰਾਤ ਉਹਨਾਂ ਦੇ ਸਟੋਰ ਵਾਲੇ ਘਰ ਬਿਤਾਈ, ਜਿੱਥੇ ਵੀਰ ਚੂਟ SINGH ਜੀ ਰਹਿੰਦੇ ਸਨ। ਅਗਲਾ ਦਿਨ ਐਤਵਾਰ ਦਾ ਸੀ। ਤਿਆਰ ਹੋ ਕੇ ਅਸੀਂ ਸਾਰੇ ਗੁਰਦੁਆਰਾ ਵਿਖੇ ਪਹੁੰਚ ਗਏ। ਦੀਵਾਨ ਲੱਗਿਆ ਹੋਇਆ ਸੀ, ਪਰ ਸੰਗਤ ਗੁਰਦੁਆਰਾ ਸਾਹਿਬ ਵਿਖੇ ਜ਼ਿਆਦਾ ਨਹੀਂ ਆਈ ਸੀ। ਇੱਕ ਘੰਟਾ ਸ਼ਬਦ ਦੀ ਵਿਚਾਰ ਦਾ ਰੱਖਿਆ ਗਿਆ। ਨਾਲ ਹੀ ਐਲਾਨ ਕੀਤਾ ਗਿਆ, ਅੱਜ ਦੀਵਾਨ ਦੀ ਸਮਾਪਤੀ ਦੇ ਉਪਰੰਤ ਗੁਰਮਤਿ ਦੀ ਕਲਾਸ ਲੱਗੇਗੀ, ਫਿਰ ਹਰ ਰੋਜ਼ ਹੀ ਕਲਾਸ ਦਾ ਪ੍ਰਬੰਧ ਕੀਤਾ ਜਾਏਗਾ। ਜਿਨ੍ਹਾਂ ਭੈਣ ਭਰਾਵਾਂ ਨੇ ਇਸ ਸਮੇਂ ਦਾ ਲਾਭ ਪ੍ਰਾਪਤ ਕਰਨਾ ਹੋਵੇ, ਉਹ ਪ੍ਰਾਪਤ ਕਰ ਸਕਦੇ ਹਨ। ਐਤਵਾਰ ਨੂੰ ਜੋ ਕਲਾਸ ਆਰੰਭ ਕੀਤੀ ਗਈ, ਉਸ ਵਿੱਚ ਧੱਕ ਧੱਕ ਕੇ ਕਹਿ ਕਹਿ ਕੇ ਕੁਝ ਭੈਣਾਂ ਤੇ ਵੀਰਾਂ ਨੂੰ ਕਲਾਸ ਵਿੱਚ ਲਿਆਂਦਾ ਗਿਆ। ਕਲਾਸ ਦਾ ਆਰੰਭ ਕੀਤਾ ਗਿਆ। ਤੁਰੰਤ ਇੱਕ ਮੇਰੇ ਵੀਰ ਨੇ ਕਿਹਾ ਕਿ ਅੱਜ ਦੀ ਕਲਾਸ ਵਿੱਚ ਹੈਰੀਟੇਜ ਦਾ ਮਸਲਾ ਵਿਚਾਰਿਆ ਜਾਏ, ਕਿਉਂਕਿ ਉਦੋਂ ਦਰਬਾਰ ਸਾਹਿਬ ਦਾ ਹੈਰੀਟੇਜ ਦਾ ਮਾਮਲਾ ਜਿਹੜਾ ਸੀ ਉਹ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਸੀ। ਮੇਰਾ ਕਲਾਸਾਂ ਲਗਾਉਣ ਦਾ ਜਾਤੀ ਤਜਰਬਾ ਇਹ ਦੱਸਦਾ ਹੈ ਕਿ ਜੇਕਰ ਆਰੰਭ ਦੇ ਵਿੱਚ ਹੀ ਕੋਈ ਬਹਿਸ ਛਿੜ ਜਾਏ, ਅਗਲੇ ਦਿਨਾਂ ਦੇ ਦੌਰਾਨ ਕਲਾਸ ਵਿੱਚ ਬਹੁਤ ਘੱਟ ਪੜ੍ਹਨ ਲਈ ਸਤਸੰਗੀ ਜਨ ਆਉਂਦੇ ਹਨ। ਕੋਈ ਵੀ ਬੇਲੋੜੀ ਬਹਿਸ ਸਾਨੂੰ ਅਸਲੀ ਮੁੱਦੇ ਨਾਲੋਂ ਬਹੁਤ ਦੂਰ ਲੈ ਜਾਂਦੀ ਹੈ। ਪੜ੍ਹਨ ਵਾਲੇ ਦੋ ਚਿੱਤੀ ਦਾ ਸ਼ਿਕਾਰ ਹੋ ਕੇ ਹਮੇਸ਼ਾ ਲਈ ਕਲਾਸਾਂ ਛੱਡ ਜਾਂਦੇ ਹਨ। ਜੇ ਗੁਰਬਾਣੀ ਦਾ ਆਧਾਰ ਬਣਾ ਕੇ ਕੋਈ ਵਿਚਾਰ ਕੀਤੀ ਜਾਏ ਤਾਂ ਦੂਰ ਰਸ ਆਸ਼ਾਵਾਦੀ ਸਿੱਟੇ ਨਿਕਲਦੇ ਹਨ। ਮੈਂ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਇਸ ਵਿਸ਼ੇ ਬਾਰੇ ਮੈਨੂੰ ਪੂਰੀ ਜਾਣਕਾਰੀ ਨਹੀਂ ਹੈ। ਵਿਸ਼ਾ ਮਾਹਰ ਆਦਮੀ ਹੀ ਇਸ ਵਿਸ਼ੇ ਤੇ ਸਹੀ ਜਾਣਕਾਰੀ ਦੇ ਸਕਦਾ ਹੈ। ਉਂਝ ਵੀ ਸਾਡਾ ਬਹੁਤ ਵੱਡਾ ਦੁਖਾਂਤ ਹੈ ਕਿ ਜਿਸ ਵਿਸ਼ੇ ਬਾਰੇ ਪੂਰਾ ਗਿਆਨ ਨਹੀਂ ਹੈ, ਮਨੁੱਖ ਉਸੇ ਵਿਸ਼ੇ ਸੰਬੰਧੀ ਆਲਮਾਨਾ ਭਾਸ਼ਣ ਕਰਦਾ ਦਿਖਾਈ ਦੇ ਰਿਹਾ ਹੈ।
ਗਲਤ ਦਵਾਈ ਦਿੱਤਿਆਂ ਰੋਗੀ ਦੀ ਜਾਨ ਨੂੰ ਖਤਰਾ ਬਣ ਜਾਂਦਾ ਹੈ। ਸਵਾਲ ਕਰਨ ਵਾਲੇ ਵੀਰ ਨੇ ਬਹੁਤ ਹੀ ਆਰਾਮ ਨਾਲ ਇਸ ਸੁਝਾਅ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ। ਕਲਾਸ ਗੁਰਬਾਣੀ ਸੰਥਿਆ ਦੀ ਸ਼ੁਰੂ ਕੀਤੀ ਗਈ। ਉਂਝ ਇਸ ਸੰਥਿਆ ਦੇ ਵਿੱਚ ਬਹੁਤ ਸਾਰੇ ਵਿਸ਼ੇ ਆ ਜਾਂਦੇ ਹਨ। ਮੂਲ ਮੰਤਰ ਭਾਵ ਜਪ ਦੇ ਮੰਗਲ ਤੋਂ ਕਲਾਸ ਦਾ ਆਰੰਭ ਕੀਤਾ ਗਿਆ। ਸਟੁਟਗਾਰਟ ਵਿੱਚ ਇਹ ਪਹਿਲਾ ਉੱਦਮ ਸੀ। ਅਜਿਹੀ ਕਲਾਸ ਨੂੰ ਕਈਆਂ ਨੇ ਪਹਿਲੀ ਵਾਰ ਦੇਖਿਆ ਸੀ। ਕਲਾਸਾਂ ਲਗਾਉਣ ਦੇ ਮਾਮਲੇ ਵਿੱਚ ਮੈਂ ਕਦੇ ਵੀ ਨਿਰਉਤਸ਼ਾਹ ਨਹੀਂ ਹੁੰਦਾ। ਮੈਂ ਇਸ ਆਸ਼ ਆਸ ਨਾਲ ਕਲਾਸ ਦਾ ਆਰੰਭ ਕਰਦਾ ਹਾਂ ਕਿ ਜੇਕਰ ਪੰਜ ਸੱਤ ਜਣੇ ਵੀ ਆ ਗਏ ਤਾਂ ਸਾਡੀ ਕਲਾਸ ਸਫਲ ਰਹਿ ਸਕਦੀ ਹੈ। ਮੈਂ ਬੋਰਡ ਤੇ ਲਿਖ ਕੇ ਇਕੱਲੇ ਇਕੱਲੇ ਸ਼ਬਦ ਦੀ ਵਿਆਖਿਆ ਤੇ ਸਾਡੀ ਜ਼ਿੰਦਗੀ ਵਿੱਚ ਇਹਨਾਂ ਗੱਲਾਂ ਦਾ ਕੀ ਪ੍ਰਭਾਵ ਹੈ ਪੈਂਦਾ ਹੈ, ਵਿਸਥਾਰ ਨਾਲ ਦੱਸਣ ਦਾ ਯਤਨ ਕੀਤਾ। ਇਸੇ ਹੀ ਸ਼ਬਦ ਭਾਵ ਮੂਲ ਮੰਤਰ ਤੇ ਹੀ ਉਹਨਾਂ ਸਾਰਿਆਂ ਕੋਲੋਂ ਮਨ ਵਿੱਚ ਆਏ ਸਵਾਲਾਂ ਨੂੰ ਪੁੱਛਿਆ। ਦਰਅਸਲ ਸੰਗਤ ਦਾ ਕਸੂਰ ਨਹੀਂ ਹੈ। ਸੰਗਤ ਨੂੰ ਦੱਸਿਆ ਹੀ ਇਹ ਗਿਆ ਹੈ ਕਿ ਇਸ ਮੂਲ ਮੰਤਰ ਦਾ ਕੇਵਲ ਬਾਰ-ਬਾਰ ਰਟਨ ਕੀਤਾ ਜਾਏ ਤਾਂ ਸਾਡਾ ਕਾਰੋਬਾਰ ਵੱਧ ਜਾਂਦਾ ਹੈ, ਬੱਚਿਆਂ ਦੇ ਵਿਆਹ ਵਧੀਆ ਘਰਾਂ ਵਿੱਚ ਹੋ ਜਾਂਦੇ ਹਨ। ਜਿਸ ਕਿਸੇ ਦਾ ਕੋਈ ਮੁਕੱਦਮਾ ਚੱਲ ਰਿਹਾ ਹੋਵੇ ਤਾਂ ਇਤਨੀ ਵਾਰ ਮੂਲ ਮੰਤਰ ਨੂੰ ਵਧੀ ਵਿਧੀ ਵਿਧਾਨ ਨਾਲ ਪੜ੍ਹਿਆ ਜਾਏ, ਉਸ ਦਾ ਮੁਕੱਦਮਾ ਜਿੱਤਿਆ ਜਾ ਸਕਦਾ ਹੈ। ਜਾਣੀ ਕਿ ਗੁਰਬਾਣੀ ਨੂੰ ਅਸੀਂ ਬਹੁਤ ਥੱਲੇ ਵਾਲੇ ਪੱਧਰ ਤੇ ਲਿਆ ਕੇ ਮਨੁੱਖਤਾ ਨੂੰ ਪੇਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਵੇਦਾਂ ਵਿਚਲੇ ਮੰਤਰਾਂ ਨੂੰ ਪੜ੍ਹ ਕੇ ਦੇਵਤਾ ਜੀ ਖੁਸ਼ ਹੋ ਜਾਂਦਾ ਹੈ ਤੇ ਦੇਵਤਾ ਜੀ ਰੱਬ ਕੋਲੋਂ ਕੰਮ ਕਰਵਾ ਲੈਂਦਾ ਹੈ। ਮੈਂ ਪਿੱਛੇ ਵੀ ਇੱਕ ਬੇਨਤੀ ਕੀਤੀ ਸੀ, ਅੱਜ ਫਿਰ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਹਾਂ ਕਿ ਹਿੰਦੁਸਤਾਨ ਦਾ ਜੋ ਕਲਚਰ ਹੈ, ਜੋ ਸੱਭਿਆਚਾਰ ਹੈ, ਉਹ ਇਹਨਾਂ ਤਿੰਨਾਂ ਗੱਲਾਂ ਉੱਤੇ ਖੜਾ ਹੈ, ਖਾਸ ਕਰਕੇ ਧਰਮ ਦੀ ਦੁਨੀਆ ਅੰਦਰ, ਕਿ ਰੱਬ ਜੀ ਦੇਵਤੇ ਦਾ ਕਿਹਾ ਮੰਨਦੇ ਨੇ, ਦੇਵਤਾ ਮੰਤਰਾਂ ਨਾਲ ਖੁਸ਼ ਹੁੰਦਾ ਹੈ ਤੇ ਮੰਤਰ ਪੁਜਾਰੀ ਜਾਂ ਬ੍ਰਾਹਮਣ ਦਿੰਦਾ ਹੈ। ਧਿਆਨ ਨਾਲ ਦੇਖਿਆ ਜਾਵੇ ਤਾਂ ਇਹ ਤਿੰਨੇ ਗੱਲਾਂ ਹੀ ਸਾਡੇ ਵਿੱਚ ਆ ਗਈਆਂ ਹਨ। ਸ਼ਬਦ ਸਾਧ ਕੋਲੋਂ ਮਿਲ ਜਾਂਦਾ, ਉਹ ਸ਼ਬਦ ਦਾ ਬਾਰ-ਬਾਰ ਰਟਨ ਕਰਕੇ ਗੁਰੂ ਖੁਸ਼ ਹੋ ਜਾਂਦਾ ਤੇ ਗੁਰੂ ਰੱਬ ਜੀ ਪਾਸੋਂ ਸਾਡੇ ਪ੍ਰਤੀ ਕੰਮ ਕਰਵਾ ਦਿੰਦਾ ਹੈ। ਅਜਿਹਾ ਇੱਕ ਅਸੀਂ ਭਰਮ ਬਹੁਤ ਵੱਡਾ ਪਾਲ ਲਿਆ ਹੈ। ਤੋ ਕਲਾਸ ਨੂੰ ਸਮਝਾਉਣ ਦਾ ਯਤਨ ਕੀਤਾ ਗਿਆ ਕਿ ਸਮੁੱਚੀ ਗੁਰਬਾਣੀ ਸਾਰੇ ਸੰਸਾਰ ਨੂੰ ਆਦਰਸ਼ਕ ਜ਼ਿੰਦਗੀ ਜਿਉਣ ਦਾ ਸੁਨੇਹਾ ਦਿੰਦੀ ਹੈ। ਮਿਸਾਲ ਦੇ ਤੌਰ ਤੇ ਕਰਤਾ ਪੁਰਖ ਹੀ ਲੈ ਲਓ, ਇਸ ਵਿੱਚੋਂ ਜੀਵਨ ਸੇਧ ਕੀ ਮਿਲਦੀ ਹੈ? ਇੱਕ ਵੀਰ ਨੇ ਸਵਾਲ ਕੀਤਾ, ਉਸ ਨੇ ਤਰਕ ਬਹੁਤ ਕਮਾਲ ਦਾ ਕੀਤਾ। ਸੰਖੇਪ ਸ਼ਬਦਾਂ ਵਿੱਚ ਦੱਸਿਆ ਗਿਆ ਕਿ ਕਰਤਾ ਪੁਰਖ ਦਾ ਅਰਥ ਹੈ ਸ੍ਰਿਸ਼ਟੀ ਨੂੰ ਸਾਜਣ ਵਾਲਾ।
ਸਾਜਿਆ ਵੀ ਐਸਾ ਹੈ ਕਿ ਵਿੱਚ ਆ ਬੈਠਾ ਹੈ। ਇਸ ਦਾ ਭਾਵ ਅਰਥ ਲੈਂਦਿਆਂ ਸਮਝਾਇਆ ਗਿਆ ਕਿ ਪ੍ਰਮਾਤਮਾ ਨੇ ਸੰਸਾਰ ਨੂੰ ਬਣਾਇਆ ਹੈ, ਇਸ ਵਿੱਚੋਂ ਵਿਕਾਸ ਦਾ, ਡਿਵੈਲਪਮੈਂਟ ਦਾ, ਉਸਾਰੀ ਦਾ ਗੁਣ ਉਤਪੰਨ ਹੁੰਦਾ ਹੈ। ਕੀ ਅਸੀਂ ਵਿਕਾਸ ਦੇ ਗੁਣਾਂ ਨੂੰ ਅਪਣਾ ਨਹੀਂ ਸਕਦੇ? ਕਰਤਾ ਪੁਰਖ ਦਾ ਨਿਰਾ ਰਟਨ ਹੀ ਨਹੀਂ ਕਰਨਾ, ਸਗੋਂ ਇਸ ਗੁਣ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਕੇ ਹਮੇਸ਼ਾ ਹੀ ਇਸ ਉੱਦਮ ਵਿੱਚ ਵਿਚਰਨ ਦਾ ਯਤਨ ਕਰਦੇ ਰਹਿਣਾ ਹੈ। ਜਿਹੜਾ ਮਨੁੱਖ ਵੀ ਸਮਾਜ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾ ਸਕਦਾ ਹੈ, ਪਾ ਰਿਹਾ ਹੈ, ਉਸ ਨੇ ਹੀ ਅਸਲ ਕਰਤਾ ਪੁਰਖ ਨੂੰ ਪਹਿਚਾਣਿਆ ਹੈ। ਮੈਂ ਫਿਰ ਦੁਹਰਾ ਦਿਆਂ, ਜਿਹੜਾ ਵੀ ਮਨੁੱਖ ਸਮਾਜ ਦੀ ਉੱਨਤੀ ਲਈ, ਸਮਾਜ ਦੇ ਵਿਕਾਸ ਲਈ, ਪਰਿਵਾਰ ਦੀ ਉੱਨਤੀ ਲਈ, ਪਿੰਡ ਦੀ ਉੱਨਤੀ ਲਈ, ਗਲੀ ਮੁਹੱਲੇ ਦੀ ਉੱਨਤੀ ਲਈ ਆਪਣਾ ਯੋਗਦਾਨ ਪਾ ਰਿਹਾ ਹੈ, ਮੈਂ ਕਹਾਂਗਾ ਉਸ ਨੇ ਕਰਤਾ ਪੁਰਖ ਦੇ ਸਹੀ ਤੱਤ ਨੂੰ ਪਛਾਣਿਆ ਨਹੀਂ, ਬਲਕਿ ਅਪਣਾਇਆ ਹੈ। ਗੁਰਦੁਆਰਿਆਂ ਦੀਆਂ ਅਧੂਰੀਆਂ ਪਈਆਂ ਲਾਇਬ੍ਰੇਰੀਆਂ ਨੂੰ ਬਣਾਉਣ ਵਾਲਾ ਹੀ ਕਰਤਾ ਪੁਰਖ ਦੀ ਪਛਾਣ ਕਰ ਸਕਦਾ ਹੈ। ਸਮੁੱਚੀ ਗੁਰਬਾਣੀ ਮਨੁੱਖੀ ਜੀਵਨ ਦੀ ਧਾਰ ਹੈ। ਜ਼ਰਾ ਕੁ ਗੌਰ ਕਰਕੇ ਦੇਖਿਆ ਜਾਏ ਤਾਂ ਕਲਾਸ ਵਿੱਚ ਬੈਠਾ ਹਰ ਭੈਣ ਭਰਾ ਬਹੁਤ ਹੀ ਧਿਆਨ ਨਾਲ ਵਿਚਾਰਾਂ ਨੂੰ ਸੁਣਨ ਦਾ ਯਤਨ ਕਰ ਰਿਹਾ ਸੀ। ਦੋ ਘੰਟੇ ਦੀ ਕਲਾਸ ਖਤਮ ਹੋਈ। ਚਾਹ ਦਾ ਲੰਗਰ ਛਕਦਿਆਂ ਬਹੁਤਿਆਂ ਨੇ ਇਸ ਉੱਦਮ ਦੀ ਜੰਮ ਕੇ ਤਾਰੀਫ ਕੀਤੀ। ਹਰ ਭੈਣ ਵੀਰ ਨੇ ਇਸ ਕਲਾਸ ਨੂੰ ਚਾਲੂ ਰੱਖਣ ਤੇ ਜ਼ੋਰ ਦਿੱਤਾ। ਸਾਰਿਆਂ ਦੀ ਸਹਿਮਤੀ ਨਾਲ ਫੈਸਲਾ ਇਹ ਹੋਇਆ ਕਿ ਕਲਾਸ ਹਰ ਰੋਜ਼ ਸਵੇਰੇ ਨੌ ਵਜੇ ਤੋਂ ਦਸ ਵਜੇ ਤੱਕ ਲੱਗਿਆ ਕਰੇਗੀ। ਕਈ ਪਰਿਵਾਰ ਦੇ ਵਿਚਾਰ ਕਈ ਪ੍ਰਕਾਰ ਦੇ ਵਿਚਾਰ ਵਟਾਂਦਰੇ ਕਰਦਿਆਂ ਹੋਇਆਂ ਸੰਗਤਾਂ ਆਪੋ ਆਪਣੇ ਘਰਾਂ ਨੂੰ ਚਲੇ ਗਈਆਂ। ਸਿੱਖੀ ਵਿੱਚ ਸ਼ਰਧਾ ਨਾਂ ਦਾ ਐਸਾ ਬੀਜ ਬੀਜਿਆ ਗਿਆ ਹੈ ਕਿ ਆਤਮਿਕ ਤਰੱਕੀ ਦੇ ਰਾਹ ਹੀ ਰੋਕ ਲਏ ਹਨ। ਹਰ ਤਰਕ ਨੂੰ ਸ਼ਰਧਾ ਦਾ ਨਾਂ ਦੇ ਕੇ ਆਤਮਿਕ ਗਿਆਨ ਦੇ ਰਸਤੇ ਵਿੱਚ ਵੱਡੀਆਂ ਰੁਕਾਵਟਾਂ ਖੜੀਆਂ ਕਰ ਲਈਆਂ ਹਨ। ਆਮ ਮਨੁੱਖ ਨੇ ਵਿਚਾਰ ਕਰਨ ਨੂੰ ਬਹੁਤਾ ਮਹੱਤਵ ਨਹੀਂ ਦਿੱਤਾ, ਸਗੋਂ ਕਿਹਾ ਜਾਂਦਾ ਹੈ, ਭਾਜੀ ਸ਼ਰਧਾ ਹੋਣੀ ਚਾਹੀਦੀ ਹੈ। ਗੁਰਦੁਆਰਿਆਂ ਵਿੱਚ ਸਿਰਫ ਰੋਜ਼ਮਰਾ ਦੀ ਮਰਿਆਦਾ ਹੀ ਨਿਭਾਈ ਜਾ ਰਹੀ ਹੈ, ਨਾ ਕਿ ਪ੍ਰਚਾਰ ਵੱਲ ਕੋਈ ਉਚੇਚਾ ਧਿਆਨ ਦਿੱਤਾ ਜਾ ਰਿਹਾ ਹੈ। ਕੀਮਤੀ ਗੁਰ ਇਤਿਹਾਸ ਨੂੰ ਪੌਰਾਣਿਕ ਕਰਮ ਕਾਂਡ ਦੀਆਂ ਗਥਾਵਾਂ ਵਿੱਚ ਲਬੇੜ ਕੇ ਪੇਸ਼ ਕੀਤਾ ਜਾ ਰਿਹਾ ਹੈ।
ਇਸ ਲਈ ਆਮ ਸਿੱਖ ਦੀ ਮਾਨਸਿਕਤਾ ਇੱਥੇ ਅਟਕ ਗਈ ਹੈ। ਗੁਰਮਤਿ ਦੀ ਵਿਚਾਰ ਸੁਣਨ ਲਈ ਤਿਆਰ ਹੀ ਨਹੀਂ ਹੈ। ਬਹੁਤ ਘੱਟ ਗੁਰਦੁਆਰੇ ਹਨ ਜਿੱਥੇ ਗੁਰ ਗਿਆਨ ਦੀ ਗੱਲ ਕੀਤੀ ਜਾ ਸਕਦੀ ਹੈ, ਨਹੀਂ ਤਾਂ ਸਟੇਜ ਉੱਤੇ ਪ੍ਰਬੰਧਕਾਂ ਤੇ ਸੰਗਤ ਦੀ ਇੱਛਾ ਅਨੁਸਾਰ ਹੀ ਬੋਲਿਆ ਜਾਂਦਾ ਹੈ। ਮੇਰੇ ਖਿਆਲ ਅਨੁਸਾਰ ਸਿੱਖ ਸਿਧਾਂਤ ਦੀ ਗੱਲ ਕਲਾਸਾਂ ਵਿੱਚ ਹੀ ਕੀਤੀ ਜਾ ਸਕਦੀ ਹੈ। ਮਿਸ਼ਨਰੀ ਕਾਲਜ ਲੁਧਿਆਣਾ ਜਾਂ ਹੋਰ ਜਿਤਨੇ ਵੀ ਮਿਸ਼ਨਰੀ ਕਾਲਜ ਸਿੱਖੀ ਸਿਧਾਂਤ ਦੀ ਗੱਲ ਕਰ ਰਹੇ ਹਨ, ਇਹ ਉਹਨਾਂ ਦਾ ਸਾਰਥਕ ਯਤਨ ਹੈ। ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣੇ ਵਾਲੇ ਤਾਂ ਪਿੰਡਾਂ ਵਿੱਚ ਕੈਂਪ ਲਗਾ ਕੇ ਇਹ ਮਹਾਨ ਸੇਵਾ ਕਰ ਰਹੇ ਹਨ, ਜੋ ਕਿ ਸ਼ਲਾਘਾਯੋਗ ਉੱਦਮੀ ਕਦਮ ਹੈ। ਕਲਾਸਾਂ ਦਾ ਬਹੁਤ ਵਧੀਆ ਤਰੀਕਾ ਸਾਬਤ ਹੋਇਆ ਹੈ। ਇਸ ਦੇ ਨਤੀਜੇ ਬਹੁਤ ਦੂਰ ਰਸ ਤੱਕ ਨਿਕਲੇ ਹਨ। ਫਰਵਰੀ ਸੱਤ ਸੋਮਵਾਰ ਦਾ ਦਿਨ ਚੜ੍ਹਿਆ। ਕਲਾਸ ਲਗਾਉਣ ਦਾ ਬਿਗਲ ਵੱਜਿਆ। ਪੂਰੀ ਤਿਆਰੀ ਕਰਕੇ ਕਲਾਸ ਵਿੱਚ ਪਹੁੰਚਿਆ। ਅੱਗੇ ਸਿਰਫ ਦੋ ਵੀਰ ਪੜ੍ਹਨ ਲਈ ਹਾਜ਼ਰ ਹੋਏ। ਮੈਂ ਸਦਕੇ ਜਾਵਾਂ ਉਹਨਾਂ ਦੇ, ਘੱਟੋ ਘੱਟ ਕਲਾਸ ਦਾ ਆਰੰਭ ਤਾਂ ਹੋਇਆ। ਜਪਜੀ ਦੀ ਬਾਣੀ ਸ਼ੁਰੂ ਕੀਤੀ ਗਈ। ਉੱਥੋਂ ਹੀ ਪੜ੍ਹਨਾ ਸ਼ੁਰੂ ਕੀਤਾ ਜਿੱਥੋਂ ਕੱਲ੍ਹ ਛੱਡਿਆ ਸੀ। ਕਾਫੀ ਵਿਚਾਰਾਂ ਵੀ ਨਾਲ ਦੀ ਨਾਲ ਕਰਨ ਦਾ ਯਤਨ ਕੀਤਾ ਗਿਆ। ਹੌਸਲਾ ਨਹੀਂ ਹਾਰਿਆ। ਹਿੰਮਤ ਰੱਖ ਕੇ ਇਸ ਕਲਾਸ ਨੂੰ ਜਾਰੀ ਰੱਖਣ ਦਾ ਭਰਪੂਰ ਯਤਨ ਕੀਤਾ ਗਿਆ। ਹੌਲੀ-ਹੌਲੀ ਕਲਾਸ ਵਿੱਚ ਵਾਧਾ ਹੁੰਦਾ ਗਿਆ। ਹਫ਼ਤੇ ਦੇ ਅੰਦਰ ਅੰਦਰ ਹੀ ਗੁਰਬਾਣੀ ਸੰਥਿਆ ਦੀ ਕਲਾਸ ਨੂੰ ਪੂਰਾ ਪੂਰਾ ਹੁੰਗਾਰਾ ਮਿਲਿਆ। ਬਹੁਤ ਸਾਰੇ ਭੈਣ ਭਰਾਵਾਂ ਜ਼ਿੰਦਗੀ ਦੇ ਰੁਝੇਵਿਆਂ ਵਿੱਚੋਂ ਕੀਮਤੀ ਸਮਾਂ ਕੱਢਿਆ ਤੇ ਦੂਰ ਦੁਰਾਡਿਓਂ ਆ ਕੇ ਗੁਰਮਤਿ ਵਿਚਾਰਾਂ ਨਾਲ ਸਾਂਝ ਪਾਈ। ਇੱਕ ਦਿਨ ਵਿੱਚ ਇੱਕ ਕਲਾਸ ਸ਼ੁਰੂ ਕੀਤੀ ਗਈ ਸੀ, ਪਰ ਹਫ਼ਤੇ ਵਿੱਚ ਵਿੱਚ ਹੀ ਇੱਕ ਦਿਨ ਵਿੱਚ ਤਿੰਨ ਤਿੰਨ ਕਲਾਸਾਂ ਸ਼ੁਰੂ ਹੋ ਗਈਆਂ। ਖਾਸ ਦੇਖਣ ਵਾਲੀ ਗੱਲ ਇਹ ਸੀ, ਮਾਤਾਵਾਂ ਭੈਣਾਂ ਨੇ ਜੋ ਉਤਸ਼ਾਹ ਦਿਖਾਇਆ ਉਹ ਬਹੁਤ ਹੀ ਸਲਾਹੁਣਯੋਗ ਸੀ। ਮੇਰਾ ਆਪਣਾ ਖਿਆਲ ਸੀ ਕਿ ਘੱਟੋ ਘੱਟ ਨਿਤਨੇਮ ਦੀ ਸੰਥਿਆ ਤੇ ਰਹਿਤ ਮਰਿਆਦਾ ਜ਼ਰੂਰ ਕਰਵਾਈ ਜਾਏ, ਤਾਂ ਕਿ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ ਇਥੋਂ ਦੀ ਸਟੁੱਟਗਾਰਟ ਦੀ ਸੰਗਤ ਨੂੰ ਮਿਲ ਸਕੇ। ਨਿੱਕੀ ਨਿੱਕੀ ਗੱਲ ਤੇ ਅਸੀਂ ਕਈ ਵਾਰੀ ਆਪਣੀ ਇੱਜ਼ਤ ਤੇ ਸਵੈ ਮਾਣ ਬਣਾ ਦਾ ਸਵਾਲ ਬਣਾ ਲੈਂਦੇ ਹਾਂ, ਜਿਸ ਨਾਲ ਦੂਰੀਆਂ ਘਟਣ ਦੀ ਬਜਾਏ ਸਾਡੀਆਂ ਦੂਰੀਆਂ ਵੱਧ ਜਾਂਦੀਆਂ ਹਨ। ਸਟੁੱਟਗਾਰਟ ਦੀ ਸੰਗਤ ਵਿੱਚ ਵੀ ਕੁਝ ਐਸਾ ਹੀ ਹੋਇਆ ਹੈ। ਥੋੜ੍ਹੇ ਜਿਹੇ ਕਾਰਨਾਂ ਕਰਕੇ ਦੂਸਰਾ ਗੁਰਦੁਆਰਾ ਬਣ ਗਿਆ।
ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਹਨਾਂ ਵਿੱਚ ਆਪਸੀ ਪਿਆਰ ਘਟਿਆ ਨਹੀਂ, ਵਧਿਆ ਹੀ ਹੈ। ਉਸੇ ਤਰ੍ਹਾਂ ਹੀ ਸੰਗਤ ਵਿੱਚ ਆ ਪਿਆਰ ਗੂੜ੍ਹਾ ਹੈ। ਜਦ ਦੂਸਰੇ ਗੁਰਦੁਆਰਾ ਸਾਹਿਬ ਦੇ ਵੀਰਾਂ ਨੂੰ ਪਤਾ ਲੱਗਿਆ ਕਿ ਗੁਰਮਤਿ ਦੀ ਕਲਾਸ ਲੱਗ ਰਹੀ ਹੈ, ਤਾਂ ਬਹੁਤ ਹੀ ਉਤਸ਼ਾਹ ਨਾਲ ਉਸ ਗੁਰਦੁਆਰਾ ਸਾਹਿਬ ਦੀ ਸੰਗਤ ਵੀ ਕਲਾਸ ਵਿੱਚ ਹਾਜ਼ਰ ਹੋ ਗਈ। ਦੇਖਦਿਆਂ ਦੇਖਦਿਆਂ ਹੀ ਇੱਕ ਮੁਕੰਮਲ ਕਲਾਸ ਬਣ ਗਈ। ਕਲਾਸ ਵਿੱਚ ਆਏ ਪਰਿਵਾਰਾਂ ਨੇ ਇੱਕ ਇੱਛਾ ਜ਼ਾਹਰ ਕੀਤੀ ਕਿ ਸ਼ਾਮ ਨੂੰ ਬੱਚਿਆਂ ਦੀ ਕਲਾਸ ਵੀ ਆਰੰਭ ਕੀਤੀ ਜਾਏ। ਥੋੜ੍ਹੇ ਸਮੇਂ ਵਿੱਚ ਹੀ ਬਹੁਤ ਸਾਰੇ ਬੱਚੇ ਸ਼ਾਮ ਦੀ ਕਲਾਸ ਵਿੱਚ ਆਉਣੇ ਸ਼ੁਰੂ ਹੋ ਗਏ। ਬੱਚਿਆਂ ਨੂੰ ਗੌਰ ਕਰਕੇ ਜਦ ਦੇਖਿਆ ਕਿ ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ, ਪਰ ਪਾਠ ਸਿਖਾਇਆ ਤੇ ਪੜ੍ਹਾਇਆ ਜਾ ਰਿਹਾ ਹੈ। ਆਮ ਗੁਰਦੁਆਰਿਆਂ ਵਿੱਚ ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾਂਦੀ ਹੈ, ਪਰ ਮੁਹਾਰਨੀ ਨਹੀਂ ਪੜ੍ਹਾਈ ਜਾਂਦੀ, ਜਿਸ ਕਰਕੇ ਬੱਚਿਆਂ ਨੂੰ ਪੰਜਾਬੀ ਤੇ ਗੁਰਬਾਣੀ ਪੜ੍ਹਨੀ ਬਹੁਤ ਮੁਸ਼ਕਲ ਲੱਗਦੀ ਹੈ। ਸਾਲਾਂ ਬੱਧੀ ਬੱਚੇ ਗੁਰਦੁਆਰਿਆਂ ਵਿੱਚ ਪੜ੍ਹਨ ਲਈ ਆ ਰਹੇ ਹਨ, ਪਰ ਉਸ ਦਾ ਬਹੁਤਾ ਲਾਭ ਨਹੀਂ ਹੋਇਆ, ਕਿਉਂਕਿ ਅਸੀਂ ਰੋਮਨ ਅੱਖਰਾਂ ਵਿੱਚ ਨਿਤਨੇਮ ਸਿਖਾ ਦਿੰਦੇ ਹਾਂ। ਰੋਮਨ ਅੱਖਰਾਂ ਵਿੱਚ ਹੀ ਦਸ ਗੁਰੂਆਂ ਦੇ ਨਾਂ, ਪੰਜ ਪਿਆਰਿਆਂ ਨਾਂ, ਚਾਰ ਸਾਹਿਬਜ਼ਾਦਿਆਂ ਨਾਂ ਅਸੀਂ ਸਿਖਾ ਦਿੰਦੇ ਹਾਂ। ਰੋਮਨ ਅੱਖਰਾਂ ਦੁਆਰਾ ਹੀ ਅਸੀਂ ਨਿਤਨੇਮ ਸਿਖਾ ਦਿੰਦੇ ਹਾਂ, ਜੋ ਬਹੁਤ ਵਧੀਆ ਉੱਦਮ ਨਹੀਂ। ਸਕੂਲ ਅੰਦਰ ਸਿਆਣਾ ਅਧਿਆਪਕ ਕਦੇ ਵੀ ਗਾਈਡ ਦੀ ਵਰਤੋਂ ਨਹੀਂ ਕਰਦਾ। ਜੇ ਬੱਚੇ ਨੂੰ ਗਾਈਡ ਦੀ ਵਰਤੋਂ ਦੀ ਆਦਤ ਪੈ ਜਾਏ ਤਾਂ ਉਹ ਪ੍ਰਾਪਰ ਸਵਾਲ ਕੱਢਣੇ ਜਾਂ ਕੁਐਸਚਨ ਆਨਸਰ ਉਹ ਸਹੀ ਢੰਗ ਦੇ ਨਾਲ ਵਿਚਾਰ ਨਹੀਂ ਕਰ ਸਕਦਾ। ਇਸੇ ਤਰ੍ਹਾਂ ਹੀ ਅਸੀਂ ਆਪਣੇ ਘਰਾਂ ਵਿੱਚ, ਇਹਨਾਂ ਸਕੂਲਾਂ ਗੁਰਦੁਆਰਿਆਂ ਵਿੱਚ ਜੇ ਬੱਚੇ ਨੂੰ ਮੁੱਢਲੇ ਤੌਰ ਤੇ ਛੇ ਮਹੀਨਿਆਂ ਵਿੱਚ ਪੰਜਾਬੀ ਦੀ ਮੁਹਾਰਨੀ ਸੱਸਾ ਮੁਕਤਾ ਸਾ, ਸੱਸੇ ਕੰਨਾ ਸਾ, ਸੱਸੇ ਸਿਆਰੀ ਸੇ, ਜੇ ਦੋ ਦੋ ਅੱਖਰ ਵੀ ਅਸੀਂ ਆਪਣੇ ਬੱਚੇ ਨੂੰ ਰੋਜ਼ ਸਿਖਾਈਏ ਤਾਂ ਸਤਰਾਂ ਕੁ ਦਿਨਾਂ ਭਾਵ ਦੋ ਕੁ ਮਹੀਨਿਆਂ ਵਿੱਚ ਸਾਡਾ ਬੱਚਾ ਮੁਹਾਰਨੀ ਪੜ੍ਹ ਸਕਦਾ ਹੈ, ਬੋਲ ਸਕਦਾ ਹੈ। ਜਿਸ ਬੱਚੇ ਨੂੰ ਪੰਜਾਬੀ ਦੀ ਮੁਹਾਰਨੀ ਆ ਗਈ, ਉਹ ਬੱਚਾ ਆਪਣੇ ਆਪ ਪੰਜਾਬੀ ਪੜ੍ਹ ਸਕਦਾ ਹੈ, ਉਹ ਬੱਚਾ ਆਪਣੇ ਆਪ ਜਪਜੀ ਸਾਹਿਬ ਪੜ੍ਹ ਸਕਦਾ ਹੈ, ਉਹ ਬੱਚਾ ਆਪਣੇ ਆਪ ਗੁਰਬਾਣੀ ਪੜ੍ਹ ਸਕਦਾ ਹੈ। ਬਿਮਾਰੀ ਜੜ੍ਹ ਵਿੱਚ ਹੈ, ਪਰ ਅਸੀਂ ਦਵਾਈ ਪੱਤਿਆਂ ਦੇ ਪਾ ਰਹੇ ਹਾਂ। ਗੁਰਦੁਆਰਿਆਂ ਅੰਦਰ ਬਿਮਾਰ ਡਿਸਪੈਂਸਰੀਆਂ ਹਨ ਤੇ ਗੁਰਦੁਆਰਿਆਂ ਵਿੱਚ ਬਹੁਤਿਆਂ ਥਾਵਾਂ ਤੇ ਬਿਮਾਰ ਹੀ ਸਕੂਲ ਹਨ। ਇਸ ਵਾਸਤੇ ਗੁਰਦੁਆਰਿਆਂ ਦੇ ਵਿੱਚ ਸਾਨੂੰ ਪ੍ਰਾਪਰ ਪੰਜਾਬੀ ਜਿਹੜੀ ਆ ਮੁਹਾਰਨੀ ਤੋਂ ਸ਼ੁਰੂ ਕਰਨੀ ਚਾਹੀਦੀ ਹੈ।
ਸਾਲਾਂ ਬੱਧੀ ਬੱਚੇ ਬੱਚੀਆਂ ਗੁਰਦੁਆਰਿਆਂ ਵਿੱਚ ਪੜ੍ਹਨ ਲਈ ਆ ਰਹੇ ਨੇ, ਪਰ ਉਹਨਾਂ ਦਾ ਉਹਨਾਂ ਨੂੰ ਬਹੁਤਾ ਲਾਭ ਨਹੀਂ, ਕਿਉਂਕਿ ਚੌਦਾਂ ਸਾਲ ਦਾ ਬੱਚਾ ਵੀ ਉਹ ਰੋਮਨ ਅੱਖਰਾਂ ਵਿੱਚ ਗੁਰਬਾਣੀ ਪੜ੍ਹ ਰਿਹਾ ਹੈ ਤੇ ਦਸ ਸਾਲ ਦਾ ਬੱਚਾ ਵੀ ਰੋਮਨ ਅੱਖਰਾਂ ਵਿੱਚ ਗੁਰਬਾਣੀ ਪੜ੍ਹ ਰਿਹਾ ਹੈ। ਗੁਰਦੁਆਰੇ ਭਾਵੇਂ ਦੋ ਹਨ ਉੱਥੇ ਸਟੁੱਟਗਾਰਟ ਵਿੱਚ, ਪਰ ਸੰਗਤ ਇੱਕੋ ਹੀ ਹੈ। ਦੋਨਾਂ ਪਾਸੇ ਸੰਗਤ ਤੇ ਬੱਚੇ ਬਿਨਾਂ ਭਿੰਨ ਭਾਵ ਦੇ ਆਉਣੇ ਸ਼ੁਰੂ ਹੋ ਗਏ। ਇੱਕ ਹਫ਼ਤੇ ਦੇ ਵਿੱਚ ਵਿੱਚ ਪੰਜਾਬੀ ਪੜ੍ਹਨੀ ਸਿੱਖ ਗਏ। ਸਿਰ ਮੁਹਾਰਨੀ ਸਹੀ ਢੰਗ ਨਾਲ ਸਿਖਾ ਦਿੱਤੀ। ਅੱਖਰਾਂ ਦੀ ਪਹਿਚਾਣ ਉਹਨਾਂ ਨੂੰ ਪਹਿਲਾਂ ਹੀ ਸੀ। ਜੇਕਰ ਬੱਚਾ ਆਪ ਪੰਜਾਬੀ ਪੜ੍ਹਨੀ ਸਿੱਖ ਲਏ ਤਾਂ ਪਾਠ ਪੜ੍ਹਨਾ ਉਸ ਲਈ ਬਹੁਤ ਸੌਖਾ ਹੋ ਜਾਂਦਾ ਹੈ। ਅਸੀਂ ਘੋਟਾ ਲਗਾ ਕੇ ਬੱਚਿਆਂ ਨੂੰ ਪਾਠ ਸਿਖਾਉਣ ਦਾ ਯਤਨ ਕਰਦੇ ਹਾਂ, ਜਿਸ ਕਰਕੇ ਮਿਹਨਤ ਜ਼ਿਆਦਾ ਆਉਂਦੀ ਹੈ ਤੇ ਬੱਚੇ ਦੇ ਪੱਲੇ ਵੀ ਕੁਝ ਨਹੀਂ ਪੈਂਦਾ। ਦੋ ਹਫ਼ਤਿਆਂ ਦੇ ਵਿੱਚ ਆਸ ਨਾਲੋਂ ਨਤੀਜਾ ਵਧੀਆ ਨਿਕਲਿਆ। ਜਿਹੜੇ ਬੱਚੇ ਆਖਿਆਂ ਵੇਖਿਆਂ ਵੀ ਕਲਾਸ ਵਿੱਚ ਨਹੀਂ ਆਉਂਦੇ ਸਨ, ਉਹੀ ਬੱਚੇ ਕਲਾਸ ਦੇ ਸਮੇਂ ਤੋਂ ਪਹਿਲਾਂ ਹੀ ਆ ਜਾਂਦੇ ਸਨ। ਬੱਚਿਆਂ ਦੇ ਮਾਪੇ ਇਹ ਗੱਲ ਆਖ ਰਹੇ ਸਨ, ਹੁਣ ਜਦੋਂ ਬੱਚਾ ਸਕੂਲੋਂ ਆਉਂਦਾ ਹੈ ਤਾਂ ਉਸੇ ਵੇਲੇ ਹੀ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਅਸੀਂ ਕਲਾਸ ਵਿੱਚ ਜਾਣਾ ਹੈ। ਸੋ ਗੁਰੂ ਪਿਆਰ ਵਾਲਿਓ, ਜਰਮਨ ਦੇ ਵਿੱਚ ਬੱਚਿਆਂ ਦੀਆਂ ਕਲਾਸਾਂ ਲਾਉਣ ਦਾ ਜੋ ਨਤੀਜਾ ਨਿਕਲਿਆ ਉਹ ਬੜਾ ਕਮਾਲ ਦਾ ਨਿਕਲਿਆ। ਜਿਹੜੇ ਬੱਚੇ ਆਖਿਆਂ ਵੇਖਿਆਂ ਵੀ ਕਲਾਸ ਵਿੱਚ ਨਹੀਂ ਆਉਂਦੇ ਸਨ, ਉਹੀ ਬੱਚੇ ਕਲਾਸ ਦੇ ਸਮੇਂ ਤੋਂ ਪਹਿਲਾਂ ਹੀ ਆ ਜਾਂਦੇ ਸਨ। ਬੱਚਿਆਂ ਦੇ ਮਾਪੇ ਇਹ ਗੱਲ ਆਖ ਰਹੇ ਸਨ, ਹੁਣ ਜਦੋਂ ਬੱਚਾ ਸਕੂਲੋਂ ਆਉਂਦਾ ਹੈ ਉਸੇ ਵੇਲੇ ਹੀ ਕਹਿਣਾ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਕਲਾਸ ਤੋਂ ਲੇਟ ਨਾ ਹੋ ਜਾਵਾਂ, ਜਲਦੀ ਮੈਨੂੰ ਗੁਰਦੁਆਰੇ ਲੈ ਕੇ ਚੱਲੋ। ਇਹ ਤੇ ਕਿਹਾ ਨਹੀਂ ਜਾ ਸਕਦਾ ਕਿ ਬੱਚਿਆਂ ਨੂੰ ਸਾਰਾ ਕੁਝ ਸਿਖਾ ਦਿੱਤਾ ਹੈ ਜਾਂ ਸਾਰਾ ਕੁਝ ਉਹਨਾਂ ਨੇ ਸਿੱਖ ਲਿਆ ਹੈ। ਹਾਂ, ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਉਹਨਾਂ ਦੀ ਸ਼ੁਰੂਆਤ ਚੰਗੀ ਹੋ ਗਈ। ਬੱਚਿਆਂ ਨੂੰ ਪਾਠ, ਸਾਖੀਆਂ ਤੇ ਸਿੱਖੀ ਦੇ ਮੁੱਢਲੇ ਅਸੂਲ ਸੰਬੰਧੀ ਜਾਣਕਾਰੀ ਦੇਣ ਦਾ ਯਤਨ ਕੀਤਾ ਗਿਆ। ਬਹੁਤ ਹੀ ਲਗਨ ਦੇ ਨਾਲ ਜਿੱਥੇ ਗੁਰਮਤਿ ਗ੍ਰਹਿਣ ਕੀਤੀ, ਉੱਥੇ ਬੱਚਿਆਂ ਨੇ ਕਵਿਤਾਵਾਂ ਤਿਆਰ ਕਰਕੇ ਦੋਨਾਂ ਗੁਰਦੁਆਰਿਆਂ ਵਿੱਚ ਸੁਣਾਈਆਂ ਤੇ ਬਹੁਤ ਸੁੰਦਰ ਰੰਗ ਬੰਨ੍ਹਿਆ। ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਮਿਸ਼ਨਰੀ ਕਾਲਜ ਦੁਆਰਾ ਤਿਆਰ ਕੀਤੇ ਗੁਟਕੇ ਤੋਂ ਸਿਖਾਇਆ ਗਿਆ। ਸ਼ੁੱਧ ਉਚਾਰਨ ਦਾ ਖਾਸ ਧਿਆਨ ਰੱਖਿਆ ਗਿਆ। ਦੋਨਾਂ ਗੁਰਦੁਆਰਿਆਂ ਵਿੱਚ ਵੱਖ-ਵੱਖ ਐਤਵਾਰ ਨੂੰ ਭਰੇ ਦੀਵਾਨ ਵਿੱਚ ਬੱਚਿਆਂ ਨੇ ਵਿਸ਼ਰਾਮ ਲਗਾ ਕੇ ਜਪਜੀ ਸਾਹਿਬ ਦਾ ਸਾਰਾ ਪਾਠ ਭਰੀ ਸੰਗਤ ਨੂੰ ਸੁਣਾਇਆ। ਸਹੀ ਅਰਥਾਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨੀ ਲਗਾਇਆ ਗਿਆ।
ਸਿੱਖੀ ਦੇ ਮੁੱਢਲੇ ਸਿਧਾਂਤ ਤੇ ਸੰਖੇਪ ਰਹਿਤ ਮਰਯਾਦਾ ਸਮਝਾਉਣ ਦਾ ਯਤਨ ਕੀਤਾ ਗਿਆ। ਇੱਥੋਂ ਦੇ ਬੱਚਿਆਂ ਦਾ ਉਤਸ਼ਾਹ ਦੇਖ ਕੇ ਕਹਿਣਾ ਪਵੇਗਾ, ਇੱਥੇ ਸਿੱਖੀ ਦਾ ਭਵਿੱਖ ਬਹੁਤ ਉੱਜਲ ਹੈ। ਇਸ ਸਮੇਂ ਵਿੱਚ ਵੀਰ ਬਲਕਾਰ SINGH, ਵੀਰ ਤਰਲੋਚ SINGH, ਵੀਰ ਅਵਤਾਰ SINGH, ਵੀਰ ਓਂਕਾਰ SINGH, ਵੀਰ ਮਨਹਾਸ ਜੀ, ਉਹਨਾਂ ਦੇ ਸਾਥੀਆਂ ਨੇ ਵੱਧ ਰਹੇ ਡੇਰਾਵਾਦ, ਸੰਤ ਮਤ, ਪਖੰਡ ਉੱਤੇ ਹਾਲ ਕਿਰਾਏ ਤੇ ਲੈ ਕੇ ਇੱਕ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਬਹੁਤ ਸਾਰੀ ਸੰਗਤ ਨੇ ਭਾਗ ਲਿਆ। ਖੂਬ ਵਿਚਾਰ ਚਰਚਾ ਹੋਈ, ਸਵਾਲ ਜਵਾਬ ਹੋਏ, ਮਨਾਂ ਵਿੱਚ ਚਿਰਾਂ ਦੇ ਬੈਠੇ ਹੋਏ ਸ਼ੰਕੇ ਦੂਰ ਕੀਤੇ ਗਏ। ਬਹੁਤ ਸਾਰੀਆਂ ਥਾਵਾਂ ਤੋਂ ਭੋਲੀ ਜਨਤਾ ਲੋਟੂ ਸੰਤ ਲਾਣੇ ਦੇ ਤੰਦਵੇ ਜਾਲ ਵਿੱਚ ਫਸੀ ਪਈ ਹੈ। ਆਮ ਲੁਕਾਈ ਇਹ ਪ੍ਰਭਾਵ ਮੰਨ ਬੈਠੀ ਹੈ ਕਿ ਸੰਤ ਲਾਣੇ ਦੀਆਂ ਕੀਤੀਆਂ ਅਰਦਾਸਾਂ ਦਾ ਸਦਕਾ ਹੀ ਸਾਡਾ ਕਾਰੋਬਾਰ ਚੱਲ ਰਿਹਾ ਹੈ। ਆਪਣੀ ਹੱਡ ਭੰਨਵੀਂ ਕਿਰਤ ਨੂੰ ਇਹਨਾਂ ਦੇ ਡੇਰਿਆਂ ਵਿੱਚ ਤਬਦੀਲ ਕਰ ਰਹੇ ਹਨ। ਫਿਰ ਪੰਜਾਬ ਰੇਡੀਓ ਯੂਕੇ ਤੋਂ ਵੀ ਕਦੇ ਕੀ ਸੋਚਿਆ ਹੈ ਅਸੀਂ ਕੀ ਕਰ ਰਹੇ ਹਾਂ, ਗੁਰਮਤਿ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ। ਦੇਖਿਆ ਗਿਆ ਹੈ ਕਿ ਆਮ ਪ੍ਰਚਾਰ ਸੰਗਤ ਨੂੰ ਖੁਸ਼ ਕਰਨ ਲਈ ਹੀ ਕੀਤਾ ਜਾਂਦਾ ਹੈ। ਸਟੇਜ ਤੇ ਭਾਵਾਰ ਭਾਵਾਤਮਕ ਤੇ ਗਿਆਨਹੀਣ ਸ਼ਰਧਾ ਦੀਆਂ ਹੀ ਗੱਲਾਂ ਕਰਕੇ ਡੰਗ ਸਾਰਿਆ ਜਾਂਦਾ ਹੈ। ਬ੍ਰਾਹਮਣੀ ਕਰਮਕਾਂਡ ਦੀ ਵਾੜ ਵਿੱਚ ਬੁਰੀ ਤਰ੍ਹਾਂ ਸਿੱਖ ਫਸ ਗਿਆ ਹੈ। ਗਰੁੜ ਪੁਰਾਣ ਦੇ ਗਪੌੜੇ, ਮਨੋਕਲਪਿਤ ਬਣਾਇਆ ਹੋਇਆ ਮਿਥਿਹਾਸ, ਧੂੰਆਂਧਾਰ ਭਾਸ਼ਣਾਂ ਰਾਹੀਂ ਸਿੱਖ ਸੰਗਤ ਦੇ ਗਲ ਮੜ੍ਹਿਆ ਜਾ ਰਿਹਾ ਤੇ ਥਾਲੀ ਵਿੱਚ ਪਾ ਕੇ ਪਰੋਸ ਕੇ ਦਿੱਤਾ ਜਾ ਰਿਹਾ। ਆਮ ਰਿਵਾਜ ਬਣਦਾ ਜਾ ਰਿਹਾ ਹੈ ਜੀ ਸ਼ਰਧਾ ਨਹੀਂ ਤੋੜਨੀ ਚਾਹੀਦੀ, ਸਿੱਖ ਨੂੰ ਤਾਂ ਜੋੜਨਾ ਹੀ ਚਾਹੀਦਾ ਹੈ। ਸਿੱਖ ਸਿਧਾਂਤ ਪਵੇ ਭਾਵੇਂ ਢੱਠੇ ਖੂਹ 'ਚ ਤੇ ਭਾਵੇਂ ਇਹਦੀ ਖੇਹ ਖੁਬੜੀ ਹੋ ਜਾਏ, ਕੋਈ ਪਰਵਾਹ ਨਹੀਂ। ਆਮ ਪ੍ਰਚਾਰਕ ਨਾਰਾਜ਼ਗੀਆਂ ਮੁੱਲ ਨਹੀਂ ਲੈਣਾ ਚਾਹੁੰਦਾ। ਗੁਰਮਤਿ ਪ੍ਰਚਾਰ ਲਈ ਗੁਰਦੁਆਰਿਆਂ ਵਿੱਚ ਕਲਾਸਾਂ ਦਾ ਲੱਗਣਾ ਬਹੁਤ ਜ਼ਰੂਰੀ ਹੈ। ਇਹਨਾਂ ਕਲਾਸਾਂ ਵਿੱਚ ਘੱਟੋ ਘੱਟ ਸਿੱਖ ਰਹਿਤ ਮਰਯਾਦਾ ਜ਼ਰੂਰ ਪੜ੍ਹਾਈ ਜਾਣੀ ਚਾਹੀਦੀ ਹੈ। ਜੇਕਰ ਅਸੀਂ ਸਿੱਖੀ ਦਾ ਨਿਆਰਾਪਨ ਕਾਇਮ ਰੱਖਣਾ ਚਾਹੁੰਦੇ ਹਾਂ ਤਾਂ ਸਿੱਖ ਮਿਸ਼ਨਰੀ ਕਾਲਜ ਕੂਚਾ ਨੰਬਰ ਚੌਦਾਂ ਲੁਧਿਆਣਿਆਂ ਵਾਲੇ ਦਾ ਕੋਰਸ ਹਰ ਗੁਰਦੁਆਰੇ ਵਿੱਚ ਹੋਣਾ ਚਾਹੀਦਾ ਹੈ। ਹਰ ਪਰਿਵਾਰ ਨੂੰ ਇਹ ਕੋਰਸ ਕਰਨਾ ਚਾਹੀਦਾ ਹੈ। ਪਿਛਲੇ ਸਾਲ ਨਾਰਵੇ ਜਾਣ ਦਾ ਮੌਕਾ ਮਿਲਿਆ। ਉਤਸ਼ਾਹੀ ਵੀਰਾਂ ਨੇ ਸਿੱਖੀ ਪ੍ਰਚਾਰ ਲਈ ਕੁਝ ਕਰਨ ਦਾ ਮਨ ਬਣਾਇਆ। ਕਿਉਂ ਨਾ ਪੰਜਾਬ ਵਿੱਚ ਪਰਿਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ ਲਈ ਸਿੱਖ ਫੁਲਵਾੜੀ ਦੇ ਜੀਵਨ ਭਰ ਲਈ ਮੈਂਬਰ ਬਣਾਇਆ ਜਾਏ।
ਉਹਨਾਂ ਵੀਰਾਂ ਨੇ ਇਸ ਨੂੰ ਅਮਲੀ ਰੂਪ ਦੇ ਦਿੱਤਾ ਹੈ ਤੇ ਉਹ ਹਰ ਸਾਲ ਹੀ ਪੰਜਾਬ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਫੁਲਵਾੜੀ ਦੇ ਲਾਈਫ ਮੈਂਬਰ ਬਣਾ ਰਹੇ ਹਨ। ਸਰਦਾਰ ਬਲਦੇਵ SINGH, ਵੀਰ ਜਸਵੰਤ SINGH ਜੀ ਦਾ ਬਹੁਤ ਅਤੇ ਉਹਨਾਂ ਦੀ ਟੀਮ ਦਾ ਬਹੁਤ ਵੱਡਾ ਇਹ ਯੋਗਦਾਨ ਹੈ। ਜਰਮਨ ਵਿੱਚ ਜਿੱਥੇ ਹਰ ਭੈਣ ਭਰਾ ਨੇ ਗੁਰਮਤਿ ਦਾ ਲਾਭ ਉਠਾਇਆ, ਉੱਥੇ ਪਿੰਡ ਭਾਰ ਸਿੰਘਪੁਰਾ ਤਹਿਸੀਲ ਫਿਲੌਰ ਦੇ ਭਾਈ ਰਾਮਪਾਲ ਨੇ ਗੁਰਬਾਣੀ ਨੂੰ ਸਮਝਣ ਦੀ ਵਿਸ਼ੇਸ਼ ਰੁਚੀ ਦਿਖਾਈ। ਉਸ ਦੇ ਦੱਸਣ ਮੁਤਾਬਕ ਮੈਂ ਪਹਿਲੀ ਵਾਰ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਿਆ, ਵਿਚਾਰਿਆ ਤੇ ਸੁਣਿਆ, ਕਿਉਂਕਿ ਮੈਂ ਦਲਿਤ ਸ਼੍ਰੇਣੀ ਨਾਲ ਸੰਬੰਧਿਤ ਹਾਂ। ਇੰਜ ਲੱਗਦਾ ਸੀ ਕਿ ਸ਼ਾਇਦ ਗੁਰਬਾਣੀ ਉੱਚੀਆਂ ਜਾਤਾਂ ਵਾਸਤੇ ਹੀ ਹੈ। ਭਾਈ ਰਾਮਪਾਲ SINGH ਨੇ ਸਿੱਖੀ ਸਰੂਪ ਧਾਰਨ ਕੀਤਾ ਅਤੇ ਸਭ ਤੋਂ ਬਹੁਤ ਬਰੀਕ ਬੁੱਧੀ ਨਾਲ ਉਸ ਨੇ ਸ਼ਬਦਾਂ ਨੂੰ ਯਾਦ ਕੀਤਾ। ਖਾਸ ਤੌਰ ਤੇ ਚੋਣਵੇਂ ਸ਼ਬਦ ਜੋ ਮਿਸ਼ਨੀ ਕਾਲਜ ਵਾਲਿਆਂ ਛਾਪੇ ਨੇ, ਉਹਨੇ ਮਹੀਨੇ ਵਿੱਚ ਹੀ ਕਈ ਸ਼ਬਦ ਯਾਦ ਕਰਕੇ, ਅਰਦਾਸ ਜ਼ਬਾਨੀ ਯਾਦ ਕਰਕੇ ਮੁੱਖ ਵਾਕ ਲੈਣ ਦੇ ਉਹ ਕਾਬਲ ਹੋ ਗਿਆ ਤੇ ਉਹ ਬੱਚਾ ਬੱਚਿਆਂ ਦੀਆਂ ਕਲਾਸਾਂ ਲਗਾਉਣ ਦੇ ਵੀ ਕਾਬਲ ਹੋ ਗਿਆ। ਇਹ ਸਵਾ ਕੁ ਮਹੀਨੇ ਵਿੱਚ ਮੈਂ ਇਸ ਨੂੰ ਬਹੁਤ ਵੱਡੀ ਪ੍ਰਾਪਤੀ ਸਮਝਦਾ ਹਾਂ, ਕਿਉਂਕਿ ਦਲਿਤ ਵਰਗ ਨੂੰ ਅਸਾਂ ਚੌਥੇ ਪੌੜੇ ਦੇ ਕਹਿ ਕੇ ਚੌਥੀਆਂ ਪੰਕਤਾਂ ਵਿੱਚ ਬਿਠਾਉਣ ਦਾ ਯਤਨ ਕੀਤਾ। ਸਾਡੀਆਂ ਸਿਰਮੌਰ ਜਥੇਬੰਦੀਆਂ ਅੰਦਰ ਦਲਿਤ ਹੁਣ ਦਾ ਤਾਂ ਪਤਾ ਨਹੀਂ, ਪਹਿਲਾਂ ਦੇ ਬਾਟੇ ਜਾਂ ਲੰਗਰ ਵਰਤਾਉਣ ਦੀ ਵੀ ਉਸ ਵਿਚਾਰੇ ਨੂੰ ਆਗਿਆ ਨਹੀਂ ਸੀ। ਅਜੇ ਵੀ ਇੱਕਾ ਦੁੱਕਾ ਘਟਨਾਵਾਂ ਜਿਹੜੀਆਂ ਨੇ ਸਾਨੂੰ ਸੁਣਨ ਨੂੰ, ਪੜ੍ਹਨ ਨੂੰ ਮਿਲ ਜਾਂਦੀਆਂ ਨੇ ਕਿ ਦਲਿਤਾਂ ਨੂੰ ਅੰਮ੍ਰਿਤ ਨਹੀਂ ਛਕਾਇਆ ਜਾਂ ਉਹਨਾਂ ਦੀ ਅਰਦਾਸ ਨਹੀਂ ਕੀਤੀ ਜਾਂ ਉਹਨਾਂ ਨੂੰ ਗੁਰਬਾਣੀ ਪੜ੍ਹਨ ਦੇ ਨੇੜੇ ਨਹੀਂ ਆਉਣ ਦਿੱਤਾ। ਤੋ ਭਾਈ ਰਾਮਪਾਲ ਪਿੰਡ ਭਾਰ ਸਿੰਘਪੁਰਾ ਤਹਿਸੀਲ ਫਿਲੌਰ ਦਾ, ਜਿਸ ਨੇ ਗੁਰਬਾਣੀ ਨੂੰ ਵਸੇ ਵਿਸ਼ੇਸ਼ ਰੁਚੀ ਦੇ ਨਾਲ ਸਮਝਣ ਦਾ ਯਤਨ ਕੀਤਾ। ਅੱਜ ਗੁਰਪੁਰਬਾਂ ਤੇ ਕੀਰਤਨ ਦਰਬਾਰ, ਨਗਰ ਕੀਰਤਨ ਤੇ ਭੀੜਾਂ ਜਟਾਉਣ ਤੱਕ ਸੀਮਤ ਹੋ ਕੇ ਰਹਿ ਗਏ ਹਨ। ਤਿੰਨ ਤਿੰਨ ਦਿਨ ਖਾਸ ਕਿਸਮ ਦੀਆਂ ਲੜੀਆਂ ਲਗਾ ਕੇ, ਹਲਕੇ ਕਿਸਮ ਦੀ ਡੈਕੋਰੇਸ਼ਨ ਕਰਕੇ ਸੰਗਤ ਦੀ ਕਿਰਤ ਕਮਾਈ ਦਾ ਪੈਸਾ ਵਿਅਰਥ ਵਿੱਚ ਗਵਾ ਰਹੇ ਹਾਂ। ਇਹ ਸਾਰਾ ਕੋਈ ਦਿਖਾਵੇ ਮਾਤਰ ਹੀ ਰਹਿ ਗਿਆ ਹੈ। ਸਿੱਖੀ ਕਰਮਕਾਂਡ, ਵਹਿਮ, ਭਰਮ, ਜਾਤ ਪਾਤ ਤੇ ਡੇਰਾਵਾਦ ਵਿੱਚ ਫਸ ਕੇ ਰਹਿ ਗਈ ਹੈ। ਕਿੰਨਾ ਚੰਗਾ ਹੋਵੇ ਜੇ ਪ੍ਰਬੰਧਕ ਸ਼੍ਰੇਣੀ ਆਏ ਗੁਰਪੁਰ ਆਏ ਗੁਰਪੁਰਬਾਂ ਤੇ ਘੱਟੋ ਘੱਟ ਸਿੱਖ ਇਤਿਹਾਸ, ਫਿਲਾਸਫੀ ਤੇ ਰਹਿਤ ਮਰਿਆਦਾ ਤੇ ਸੈਮੀਨਾਰ ਕਰਵਾਵੇ, ਸੰਗਤ ਨੂੰ NIARE ਖਾਲਸੇ ਦੀ ਹੋਂਦ ਦਾ ਪਤਾ ਲੱਗ ਸਕੇ। ਜਰਮਨ ਵਿੱਚ ਕਲਾਸਾਂ ਦਾ ਤਜਰਬਾ ਬਹੁਤ ਹੀ ਸਫਲ ਰਿਹਾ ਹੈ। ਸੰਗਤ ਨੇ ਗੁਰਮਤਿ ਦੀ ਜਾਣਕਾਰੀ ਹਾਸਲ ਕੀਤੀ। ਨੌਜਵਾਨ ਵੀਰਾਂ, ਪ੍ਰਬੰਧਕਾਂ ਨੇ, ਸਾਰੀ ਸੰਗਤ ਨੇ ਉਤਸ਼ਾਹ, ਪਿਆਰ ਤੇ ਅਪਣੱਤ ਨਾਲ ਕਲਾਸਾਂ ਦੇ ਕਾਰਜ ਨੂੰ ਸਿਰੇ ਚੜਾਇਆ। ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਹਰ ਵੁਠਾ ਚਿੱਤ, ਗਾਲੀ ਅਲਪ ਲਾਲੀਆਂ ਕੰਮ ਨ ਆਵੇਂ ਮਿੱਤ। ਨਾਨਕ ਆਏ ਸੇ ਪ੍ਰਵਾਨ ਹੈ, ਜਿਨ ਹਰ ਵੁਠਾ ਚਿੱਤ, ਗਾਲੀ ਅਲਪ ਲਾਲੀਆਂ ਕੰਮ ਨ ਆਵਹਿ ਮਿੱਤ। ਸ਼ਲੋਕ ਮਹੱਲਾ ਪੰਜਵਾਂ, ਪੰਨਾ ਤਿੰਨ ਸੌ ਵੀਹ।
ਤੋ ਹੁਣ Singh ਸਭਾ ਇੰਟਰਨੈਸ਼ਨਲ ਕੈਨੇਡਾ ਵੀਰ ਗੁਰਚਰਨ Singh ਤਥਾ ਉਹਨਾਂ ਦੀ ਟੀਮ ਨੇ ਇੱਕ ਉੱਦਮ ਕੀਤਾ ਹੈ ਕਿ ਪਿੰਡਾਂ ਦੇ ਵਿੱਚ ਸੈਂਟਰ ਬਣਾ ਕੇ ਪਿੰਡਾਂ ਨੂੰ ਚੰਗਾ ਗ੍ਰੰਥੀ ਦੇ ਕੇ ਉੱਥੇ ਗੁਰਬਾਣੀ ਦੀ ਸੰਥਿਆ ਦੀਆਂ ਕਲਾਸਾਂ ਲਗਾ ਕੇ ਆਪਣੀ ਆਉਣ ਵਾਲੀ ਪਨੀਰੀ ਨੂੰ ਆਪਣੇ ਅਮੀਰ ਵਿਰਸੇ ਤੋਂ ਜਾਣੂ ਕਰਾਉਣ ਦਾ ਯਤਨ ਕੀਤਾ ਜਾ ਸਕੇ। ਜਿਸ ਵੀ ਮਾਈ ਭਾਈ ਵੀਰ ਨੂੰ ਇਹ ਗੱਲ ਚੰਗੀ ਲੱਗੇ, ਉਹ ਵੀਰ ਵੀ ਆਪਣੇ ਪਿੰਡ ਦੇ ਅੰਦਰ ਗੁਰਮਤਿ ਕਲਾਸਾਂ ਲਗਾਉਣ ਦਾ ਪ੍ਰਬੰਧ ਕਰੇ। ਇਸ ਪ੍ਰਬੰਧ ਦੀ ਸਾਰੀ ਜਾਣਕਾਰੀ ਤੁਸੀਂ ਭਾਈ ਗੁਰਚਰਨ Singh ਜੀ ਜਿਊਣ ਵਾਲਿਆਂ ਪਾਸੋਂ ਲੈ ਸਕਦੇ ਹੋ ਜਾਂ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਲੁਧਿਆਣੇ ਵਾਲਿਆਂ ਪਾਸੋਂ ਲੈ ਸਕਦੇ ਹੋ ਕਿ ਉਹ ਕਾਲਜ ਵਿੱਚੋਂ ਬੱਚੇ ਭੇਜਣਗੇ। ਥੋੜ੍ਹਾ ਬਹੁਤਾ ਖਰਚਾ ਜਿਹੜਾ ਹੈ ਉਹ ਸਾਨੂੰ ਜ਼ਰੂਰ ਝੱਲਣਾ ਪਏਗਾ। ਆਸ ਹੈ ਕਿ ਆਉਣ ਵਾਲੇ ਸਮੇਂ ਅੰਦਰ ਇਹਦੇ ਸਾਰਥਕ ਰਿਜ਼ਲਟ ਜਿਹੜੇ ਨੇ ਉਹ ਨਿਕਲ ਸਕਦੇ ਹਨ। ਇਹਨਾਂ ਕੈਸਟਾਂ ਨੂੰ ਜਾਂ ਗੁਰਮਤਿ ਸੰਬੰਧੀ ਲਿਟਰੇਚਰ ਨੂੰ ਤੁਸੀਂ ਪੜ੍ਹਨਾ ਜਾਂ ਸੁਣਨਾ ਹੈ, Singh ਸਭਾ ਕੈਨੇਡਾ ਡਾਟ ਕਾਮ ਤੋਂ ਤੁਸੀਂ ਵੀਡੀਓ, ਡੀਵੀਡੀ ਕੈਸਟਾਂ ਦੁਆਰਾ ਜਾਂ ਡਾਊਨਲੋਡ ਕਰਕੇ ਗਾਹਾਂ ਵੰਡ ਕੇ ਸੇਵਾਵਾਂ ਵੀ ਕਰ ਸਕਦੇ ਹੋ। ਜੇ ਕੋਈ ਆਰਟੀਕਲ ਪੜ੍ਹਨਾ ਹੋਵੇ ਤਾਂ ਸਿੱਖ ਮਾਰਗ ਤੋਂ ਪੜ੍ਹ ਸਕਦੇ ਹੋ। ਸਿੱਖ ਵਿਰਸਾ ਵੀ ਕੈਨੇਡਾ ਤੋਂ ਬੜਾ ਕਮਾਲ ਦਾ ਮੈਗਜ਼ੀਨ ਨਿਕਲਦਾ ਹੈ, ਉਸ ਮੈਗਜ਼ੀਨ ਦੇ ਵਿੱਚੋਂ ਵੀ ਤੁਸੀਂ ਲੇਖ ਇਤਿਆਦਿਕ ਪੜ੍ਹ ਕੇ ਗੁਰਸਿੱਖੀ ਦੇ ਸਿਧਾਂਤਕ ਅਸੂਲਾਂ ਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਪਿਆਰਿਓ, ਪਿਆਰ ਸਹਿਤ ਗੁਰੂ ਫਤਿਹ ਨਾਲ ਸਾਂਝ ਪਾਓ ਤੇ ਆਖੋ ਵਾਹਿਗੁਰੂ ਜੀ ਕਾ KHALSA, ਵਾਹਿਗੁਰੂ ਜੀ ਕੀ ਫਤਿਹ।